ਸਤਿ ਸ਼੍ਰੀ ਅਕਾਲ ਦੋਸਤੋ, ਵੀਰ ਦੀ ਸੇਵਾ ਲੈ ਕੇ ਆਏ ਆ ਹੜ੍ਹ ਪੀੜਤਾਂ ਲਈ ਰਾਸ਼ਨ ਦੀ ਸੇਵਾ, ਪਿੰਡ ਰੌਂਕੇ ਕਲਾ ਮੋਗਾ ਤੋਂ, ਮੋਗੇ ਜ਼ਿਲ੍ਹੇ ਤੋਂ ਆਏ ਆ। ਵੀਰ ਨਾਲ ਕਰਦੇ ਹਾਂ ਗੱਲਬਾਤ। ਇੱਧਰ ਲੈ ਬੂ, ਨੇੜੇ ਲਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਜੀ ਆਪਣਾ?
ਰਾਊਕੇ ਕਲਾਂ ਜੀ।
ਰੌਂਕੇ ਕਲਾਂ। ਤੇ ਕਿਹੜੀ ਸੇਵਾ ਤੁਸੀਂ ਲੈ ਕੇ ਆਏ ਹੋ?
ਅਸੀਂ ਚੋਕਰ ਦੀ ਲੈ ਕੇ ਆਏ ਜੀ।
ਚੋਕਰ ਦੀ?
ਹਾਂਜੀ।
ਤੇ ਪਹਿਲਾਂ ਤਾਂ ਬੜੀ ਮਿਹਰਬਾਨੀ, ਅਸੀਂ ਵੀ ਚਲੋ ਗਰਾਊਂਡ ਲੈਵਲ ਤੇ ਫਿਰਦੇ ਆ ਕਿ ਤੁਸੀਂ ਜਿਹੜਾ ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਗਰਾਊਂਡ ਲੈਵਲ ਤੇ ਆਏ ਹੋ।
ਹਾਂਜੀ, ਅਸੀਂ ਪਹਿਲਾਂ 150 ਘੱਟਾ ਹੀ ਪਹਿਲਾਂ ਦਰਿਆ ਦੇ ਉਧਰਲੀ ਸਾਈਡ।
ਠੀਕ ਆ।
ਉਸ ਭਰਾ ਪਿੰਡ ਦੇ ਦਰਿਆ ਦੇ ਵਿੱਚ।
ਠੀਕ ਆ।
ਵਰਤਾ ਕੇ ਆਏ ਆ।
ਵਿੱਚ ਜਾ ਕੇ ਵਰਤਾ ਕੇ?
ਵਿੱਚ ਜਾ ਕੇ, ਜਮਾਂ ਘਰ ਘਰ ਜਾ ਕੇ।
ਬੜੀ ਮਿਹਰਬਾਨੀ।
ਅੱਜ ਹੀ।
ਠੀਕ ਆ।
ਸੁਬਾਹ ਦੇ ਲੱਗੇ ਸਦਿਆਂ ਦੇ, ਫਿਰ ਥੋੜੇ ਥੋੜੇ ਸਾਡੇ ਬਤੇ ਹੀ ਇੱਧਰ ਆ ਗਏ ਆ ਰਾਤ।
ਇੱਧਰ ਵੀ ਘਰਾਂ ਦੇ, ਇੱਧਰਲੀ ਸਾਈਡ ਵਿੱਚ ਵਿੱਚ
ਘਰਾਂ ਦੇ ਕੱਲਾ ਕੱਲਾ।
ਸਹੀ ਆ, ਉਹ ਸਹੀ ਹੈ ਸਭ ਤੋਂ ਵੱਡੀ। ਨਾਲੇ ਤੁਸੀਂ ਆ ਗਰਾਊਂਡ ਚੰਗੀ ਤਰ੍ਹਾਂ ਦੇਖ ਕੇ ਦਿੰਦੇ ਪਏ ਜੇ ਹਨਾ, ਤੁਹਾਡੀ ਸੇਵਾ ਸਹੀ ਜਗ੍ਹਾ ਜਾਣੀ ਚਾਹੀਦੀ। ਕਿੰਨੇ ਤੋੜੇ ਕਿ ਲਿਆਂਦੇ ਸੀ ਤੇ?
150 ਤੋੜਾ ਲੈਂਦੇ।
150?
ਹਾਂਜੀ।
ਸੁਬਾਹ ਫਿਰ ਅੱਜ ਹੀ ਤੁਰੇ ਹੈ?
ਸੁਬਾਹ ਸਦਿਆਂ ਦੇ ਤੁਰੇ ਹੋਏ।
ਹੋਰ ਸਮਾਜ ਸੇਵੀ ਵੀਰਾਂ ਨੂੰ ਕੀ ਬੇਨਤੀ?
ਹਾਂਜੀ, ਪਿੰਡ ਰਾਊਕੇ ਕਲਾਂ। ਠੀਕ। ਇੱਕ ਅਸੀਂ ਪਹਿਲਾਂ ਇੱਕ ਗੇੜਾ ਲਾ ਕੇ ਸੀ, ਆਹ ਰੋਡ ਤੇ ਲਾ ਕੇ ਸੀ, ਉਹ ਵੀ ਤੋੜੇ ਉਦੋਂ ਸਾਡੇ ਕੋਲ 70 ਤੋੜੇ ਸੀ, ਨਾਲ 4 ਦਿਨ।
ਮਤਲਬ ਕਿ ਪੂਰਾ ਸਰਵਾ ਕਰਕੇ ਤੁਸੀਂ ਕੰਮ ਕਰਦੇ ਪਏ ਹੋ, ਸਭ ਤੋਂ ਵੱਡੀ ਗੱਲ ਆ।
ਵੱਡੀ ਗੱਲ ਘਰ ਘਰ ਜਾਂਦੇ ਪਏ, ਬਹੁਤ ਵਧੀਆ ਗੱਲ ਆ।
ਤੇ ਹੋਰ ਸਮਾਜ ਸੇਵੀ ਵੀਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਬਸ ਇਹ ਤਾਂ ਇਹੀ ਕਹਿੰਦਾ ਵੀ ਜਿਹੜਾ ਆਉਂਦਾ ਉਹਦਾ ਘਰ ਘਰ ਪਤਾ ਕਰਕੇ ਉਹਨਾਂ ਦੇ ਘਰ ਤੱਕ ਪਹੁੰਚਾਓ। ਹੁਣ ਲੋਕੀ ਆਪਦੇ ਘਰਾਂ 'ਚ ਵਾਪਸ ਆ ਰਹੇ ਆ, ਵੀ ਉਹਨਾਂ ਦਾ ਪਹਿਲਾਂ ਪਤਾ ਕਰੋ ਕਿਵੇਂ ਆ।
ਜਿਹੜੀ ਮੈਨੂੰ ਲੱਗਦਾ ਪਿਆ ਹੁਣ ਜਿਹੜਾ ਚਾਰ ਆ।
ਹਾਂਜੀ।
ਜਿਹਦਾ ਬਾਈ ਹੁਣ ਕਿਉਂਕਿ ਪੱਠਾ ਮਰ ਗਿਆ।
ਲੋੜ ਤਾਂ ਚਾਰ ਚੋਕਰ ਦੀ ਜ਼ਿਆਦਾ ਹੁਣ,
ਹਾਂਜੀ।
ਇਹ ਤਾਂ 2 ਮਹੀਨੇ ਲਗਾਤਾਰ ਇਹ ਚੀਜ਼ ਚੱਲਣੀ, ਆਪਾਂ ਨੂੰ ਇਹ ਗੱਲ ਦਾ ਪਤਾ।
ਹਾਂਜੀ।
ਇਹ ਨਹੀਂ ਭੱਜਦਾ, ਕਈ ਕਹਿੰਦੇ ਦੇ ਕੇ ਦੁਬਾਰਾ ਨਹੀਂ ਆਉਣਾ, ਉਹ ਗੱਲ ਨਹੀਂ ਹੈ।
6 ਮਹੀਨੇ ਚੱਲਣੀ ਘੱਟੋ ਘੱਟ।
ਕਰ ਲਓ ਮਾੜਾ ਦਿਖਾ ਦਿਓ।
ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਸੀਂ।
ਤੂੜੀ
ਹੁਣ ਤੂੜੀ ਲੈ ਕੇ ਆਏ, ਕਿਹਾ ਤੂੜੀ ਦੇਖਾਂਗੇ,
ਕਹਿੰਦੇ ਹੈ ਨਹੀਂਗੀ।
ਠੀਕ ਆ।
ਤੂੜੀ ਲੈ ਕੇ ਆਓ। ਹੁਣ ਤੂੜੀ ਦਾ ਦੇਖਾਂ, ਦੋ ਟਰਾਲੇ ਤੂੜੀ ਦੇ ਲੈ ਕੇ ਆਵਾਂ, ਉਹ ਵੀ ਘਰਾਂ ਦੇ ਵਿੱਚ ਵਿੱਚ ਚਲਾਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਮੇਰੇ ਵੀਰ, ਪਹੁੰਚੇ ਸੀ ਪਿੰਡ ਰੌਕੇ ਕਲਾ ਮੋਗਾ ਤੋਂ। ਸੋ ਅਗਲੀ ਵੀਡੀਓ ਲਈ ਬਣੇ ਰਹੋ, ਸ਼ੇਅਰ ਜ਼ਰੂਰ ਕਰੋ, ਸਮਾਜ ਸੇਵੀ ਵੀਰਾਂ ਤੱਕ ਸਹੀ ਜਿਹੜੀ ਵੀਡੀਓ ਪਹੁੰਚੇ। ਬਹੁਤ ਬਹੁਤ ਧੰਨਵਾਦ ਜੀ।